ਨਹੀਂ ਆ ਇਹ ਚੰਮ ਨੂੰ ਸਲਾਮਾਂ ਨਹੀਂ, ਰੂਹ ਨੂੰ ਸਲਾਮਾਂ ਨੇ, ਰੂਹ ਨੂੰ ਸਲਾਮਾਂ ਨੇ, ਹੋਰ ਨਹੀਂ ਕਿਸੇ ਨੂੰ ਸਲਾਮਾਂ ਹੈਗੀ।
ਹਾਂ ਜੀ, ਰੂਹ ਨੂੰ ਸਲਾਮਾਂ ਨੇ, ਸਹੀ। ਕਮਾਈ ਵੀ ਰੂਹ ਦੀ ਹੋਈ ਨਾਲ ਜਾਣੀ ਹੈ ਜੀ,
ਕਮਾਈ ਵੀ ਰੂਹ ਦੀ, ਹਾਂ, ਕਮਾਈ ਵੀ ਰੂਹ ਦੀ ਨਾਲ ਜਾਣੀ ਆ, ਐ ਚੰਮ ਦੀ ਕਮਾਈ ਨਹੀਂ ਜਾਣੀ।
ਰੂਹ ਦੀ ਨਾਲ ਜਾਣੀ ਆ, ਉਰੇ ਕਮਾਈ ਨਹੀਂ ਜਾਣੀ ਨਾ।
ਇਹ ਤਾਂ ਲੱਲੇ ਕਰੀ ਜਾ, ਜਿੰਨੇ ਮਰਜ਼ੀ ਕਰੀ ਜਾ। ਸੁਪਨਾ ਆਇਆ ਉਹਦਾ, ਜਾਣੀ ਮਰਾਸਾ ਮਾਰਿਆ ਹੈ ਉਹ ਤਾਂ ਬਹੁਤ ਵੱਡਾ ਸਾਰਾ। ਜਿਵੇਂ ਅੱਗੇ ਜੱਟ ਨਹੀਂ ਸੀ ਮਾਰਦੇ, ਜਦ ਆਪਾਂ ਫਸਲਾਂ ਵੱਢ ਦਿੰਦੇ ਸੀ, ਉਹ ਖੱਦਰ ਦਾ ਝੱਗਾ ਹੁੰਦਾ ਸੀ, ਉਹਦਾ ਖੱਦਰ ਦਾ ਝੱਗਾ ਪਾਇਆ ਹੋਇਆ, ਬਹੁਤ ਲੰਬਾ ਉੱਚਾ।
ਹਾਂ ਜੀ, ਬਿਲਕੁਲ, ਹਾਂ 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 ਹਾਂ।
ਜਦੋਂ ਇੰਨਾ ਉੱਚਾ ਲੰਬਾ ਬਹੁਤ
ਲੈ ਵੀ ਸੱਜਣੋ, ਹੁਣ ਆਪਾਂ ਪਹੁੰਚਿਆਂਗੇ ਜਿਹੜਾ ਗੁਰੂ ਘਰ ਬਣਾਇਆ ਗਿਆ ਵੱਡੇ ਘੱਲੂਘਾਰੇ ਦੀ ਯਾਦ ਦੇ ਵਿੱਚ। ਆਹ ਇਤਿਹਾਸ ਲਿਖਿਆ ਹੋਇਆ ਹੈਗਾ। ਇਹ ਵੀਡੀਓ ਨੂੰ ਰੋਕ ਕੇ ਤੁਸੀਂ ਇੱਥੇ ਚੰਗੀ ਤਰ੍ਹਾਂ ਇਹਨੂੰ ਪੜ੍ਹ ਸਕਦੇ ਹੋਗੇ। ਇਹ ਗੁਰੂ ਘਰ ਹੈਗਾ। ਇਹ ਜਿਹੜਾ ਸਮਾਰਕ ਬਣਾਇਆ ਹੋਇਆ ਯਾਦਗਾਰੀ, ਉਹਦੇ ਨਜ਼ਦੀਕ ਹੀ ਹੈਗਾ ਇਹ। ਪੈਂਤੀ ਹਜ਼ਾਰ ਸ਼ਹੀਦਾਂ ਦੀ ਮਹਾਨ ਧਰਤੀ। ਲੈ ਵੀ ਪਿਆਰੇ, ਹੁਣ ਸੰਗਤਾਂ ਦਾ ਭਾਰੀ ਇਕੱਠ ਆ ਇੱਥੇ, ਲੰਗਰ ਹਾਲ 'ਚ ਵੀ ਬਹੁਤ ਇਕੱਠ ਆ।
ਅਸੀਂ ਤਾਂ ਸੰਗਦੇ ਸੀ ਅੰਦਰ ਆਉਣ ਨੂੰ ਵੀ ਚਾਹ ਕੀ ਪੀਵਾਂਗੇ।
ਹਾਂ ਹਾਂ,
ਕਿਵੇਂ ਹੋਈ ਫਿਰ?
ਲੈ ਕੇ ਨਾ ਸ਼ਹੀਦਾਂ ਦੀ ਯਾਦ 'ਚ ਹਨਾ ਮੌਨ ਹੋ ਕੇ ਪੰਜ ਮਿੰਟ ਲਈ ਜਾ ਕੇ ਧਿਆਨ ਧਰ ਕੇ ਮੱਥਾ ਟੇਕੀਏ ਹਨਾ।
ਸਹੀ ਗੱਲ ਹੈ।
ਤੜਕੇ ਸਾਜਰੀ ਲੈ ਜਾਂਦੀ ਚੱਕ ਕੇ। ਸਾਰਾ ਮੈਂ ਸਾਰਾ ਦਿਨ ਮੁਸਲਮਾਨਾਂ ਦੇ ਘਰੇ ਪਲਿਆ ਮੈਂ ਸਾਰਾ, ਐਡੀ ਉਮਰ ਮੈਂ ਇਹਨਾਂ ਦੇ ਘਰੇ ਕਰੀ ਆ।
ਕਿਹੜਾ ਪਿੰਡ ਆ ਬਾਬਾ ਜੀ ਆਪਣਾ?
ਪਿੰਡ ਮੇਰਾ ਝਨੇਰ ਆ।
ਚਨੇਰ ਜੀ, ਠੀਕ ਹੈ ਜੀ।
ਹਾਂ ਹਾਂ, ਰਹਿੰਦਾ ਮੰਡੀਆਂ ਦੇ ਗਾਣਾ, ਮੱਝਾਂ ਰੱਖੀਆਂ ਨੇ ਆਪਣੀਆਂ, ਮੌਜਾਂ ਕਰਦੇ, ਬੁੱਲੇ ਵੜਦੇ, ਢੋਲਿਆਂ ਦੀਆਂ ਲਾਉਣੇ ਬਸ।
ਮੰਡੀ ਅਹਿਮਦਾਬਾਦ, ਠੀਕ ਆ ਬਾਬਾ, ਠੀਕ ਆ ਬਾਬਾ।
ਹਾਂ,
ਸਹੀ ਗੱਲ।
ਇਹ ਜੀ ਤੁਸੀਂ ਹੱਲਿਆਂ ਦੀ ਗੱਲ ਕਰਦੇ ਹੋ?
ਮ- ਪਹਿਲਾਂ ਹੱਲੇ ਦੀ ਗੱਲ ਕਰਦਾ ਮੈਂ ਵੀ ਪਹਿਲਾਂ ਹੱਲਿਆਂ ਮੌਕੇ ਨਾ, ਜਦ ਸੰਤਾਲੀ ਮੌਕੇ ਜਦ ਪਏ ਨੇ, ਜਦ ਆਪਣੇ ਦਾ ਜਨਮ ਨਹੀਂ ਹੈਗੇ, ਜਦ ਤੱਕ ਆਪਣੇ ਮੇਰਾ ਮਸੀਹ ਜਦ ਦਾ ਜਨਮ, ਤੇ ਜਦ ਜਾਣੀ ਸਾਡੇ ਬੁੜੇ ਦੱਸਦੇ ਹੁੰਦੇ ਸੀ, ਕਹਿੰਦੇ ਜਦ ਹੱਲੇ ਪਏ ਨੇ, ਕਹਿੰਦੇ ਅਸੀਂ ਮੁਸਲਮਾਨ ਆਪਦੇ ਲੁਕੋ ਕੇ ਰੱਖੇ ਨੇ ਇੱਥੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਆਪਦੇ ਘਰੇ, ਠੀਕ ਆ, ਹੂੰ,
ਹਾਂ, ਆਪਦੇ ਲੁਕੋ ਕੇ ਰੱਖੇ ਨੇ, ਹੁਣ ਹੈਗੇ ਨੇ ਆਪਣੇ ਨਾਲ ਕੋਈ ਘਰ ਉਹਨਾਂ ਦਾ।
ਠੀਕ ਆ ਜੀ,
ਮੈਨੂੰ ਤੜਕੀ ਲੈ ਜਾਂਦੀ ਚੱਕ ਕੇ ਉਹ, ਬਸ ਸਾਰਾ ਦਿਨ ਮੈਂ ਉਹਨਾਂ ਦੇ ਘਰੇ ਰਹਿੰਦਾ ਸੀ ਬਸ।
ਹਾਂ, ਠੀਕ ਆ, ਠੀਕ ਆ ਜੀ,
ਆ ਨੂਰਾ ਨੂਰਾ ਹੁੰਦੀ ਸੀ ਇੱਕ ਵਿਚਾਰੀ ਬੁੜੀ ਅਮ, ਹੈਗੇ ਤਾਂ ਮੇਰਾ ਸਵਾਜਪੁਰੇ ਦੇ ਸੀ ਉਹ, ਰਹਿੰਦੇ ਆਪਣੇ ਇੱਥੇ ਸੀ ਝਨੇਰ ਰਹਿੰਦੇ ਸੀ।
ਠੀਕ ਆ ਜੀ। ਚਨੇਰ, ਠੀਕ ਆ ਜੀ।
ਹਾਂ, ਇੰਨਾ ਫਰਕ ਆ ਉੱਤੇ।
ਹੁਣ ਬਾਬਾ ਜੀ ਫਿਰ ਤੁਸੀਂ ਇੱਥੇ ਕਿਵੇਂ ਆ ਜਾਂਦੇ ਹੋ ਵੀ ਮਤਲਬ ਦਰਸ਼ਨ ਮੇਲੇ ਕਰਨ ਆ ਜਾਂਦੇ ਹੋ?
ਮੈਂ ਤਾਂ ਇੱਥੇ ਦਰਸ਼ਨ ਮੇਲੇ ਕਰਨ ਆ ਗਿਆ, ਦਰਸ਼ਨ ਮੇਲੇ ਕਰਨ ਆ ਗਿਆ।
ਠੀਕ ਆ ਜੀ,
ਮੈਂ ਤਾਂ ਪਹਿਲਾਂ ਤਾਂ ਆਹ ਨਿਸ਼ਾਨ ਸਾਹਿਬ ਦੀ ਪਹਿਲਾਂ ਮੈਂ ਸੇਵਾ ਆਪ ਕਰ ਦਿੰਦਾ ਸੀ ਉੱਪਰ ਉੱਪਰ ਜਿਹੜਾ ਨਿਸ਼ਾਨ ਸਾਹਿਬ ਉੱਪਰ ਚੜ੍ਹ ਕੇ ਮੈਂ ਆਪ ਕਰ ਦਿੰਦਾ ਸੀ।
ਠੀਕ ਆ ਜੀ,
ਚੀਮਾ ਚੀਮਾ ਕਹਿੰਦਾ ਮੈਂ ਆਪਣੇ ਆਹ ਬੌੜਾਈ ਦਾ ਜਿਹਨੇ ਤਾਂ ਅੰਗੂਰਾਂ ਕਰਨਾ ਬਾਗ ਬੂਗ ਲੱਗੇ ਹੋਏ ਸੀ, ਬੌੜੀ ਲੱਗੇ ਹੋਏ ਸੀ ਨਾ, ਹੈਂ, ਉਹ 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 ਦਿੰਦੇ ਸੀ ਕੱਪੜਾ, ਉਹ ਮੈਨੂੰ ਨਾਲ ਲੈ ਕੇ ਆਉਂਦੇ ਹੁੰਦੇ ਸੀ।
ਠੀਕ ਆ ਬਾਬਾ ਜੀ, ਠੀਕ ਆ ਬਾਬਾ ਜੀ, ਹਾਂ ਜੀ, ਹਾਂ ਜੀ, ਠੀਕ,
ਫਿਰ ਉਹ ਆਹ ਮੈਂ ਸਾਰਾ ਨਿਸ਼ਾਨ ਸਾਹਿਬ ਦੀ ਸੇਵਾ ਉਹਦੀ ਮੈਂ ਕਰ ਦਿੰਦਾ ਸੀ।
ਠੀਕ ਆ ਜੀ,
ਹਾਂ, ਨਹੀਂ ਐਸੇ ਜਾਣੀ ਮੇਰਾ ਉਹ ਅੱਛਾ ਦਾ ਪੁੱਤ, ਅ, ਜਦ ਮੈਂ ਨਿਸ਼ਾਨ ਸਾਹਿਬ ਦੀ ਸੇਵਾ ਕਰਦਾ ਸੀ, ਗੂੰਜਾਂ ਹੀ ਪੈਂਦੀਆਂ ਨੇ ਨਾਮ ਦੀਆਂ।
ਠੀਕ ਆ ਜੀ,
ਹਾਂ, ਇਹ ਗੂੰਜਾਂ ਪੈਂਦੀਆਂ, ਗੂੰਜਾਂ ਵੀ ਨਾਮ ਜਪਣ ਦੀਆਂ।
ਠੀਕ ਆ ਬਾਬਾ ਜੀ।
ਨਾਮ ਜਪਣਾ ਆਹ ਤਾਂ ਲੱਲੇ ਭੱਬੇ ਕੁਛ ਵੀ ਨਹੀਂ ਹੈਗੇ, ਧਰਤੀ ਇੱਥੇ ਹੀ ਪਈ ਆ।
ਇਹਦਾ ਇਹਦਾ ਚੱਕਰ ਵੀ ਹੋਊ ਸਾਰਾ,
ਹਾਂ, ਅਰੇ ਇੱਥੇ ਇੱਥੇ ਹੀ ਪਈ ਆ ਧਰਤੀ, ਕੀ ਆ ਇਹ? ਕੁਛ ਵੀ ਨਹੀਂ।
ਕੁਛ ਵੀ ਨਹੀਂ। ਠੀਕ ਆ ਬਾਬਾ,
ਅੱਛਾ, ਤੁਸੀਂ ਹੋਰ ਦੇਖੋ, ਸਾਡੇ ਸਿੱਖ ਨੇ ਜਿਹੜੇ ਇਹ ਫੋਟੋ ਦੇ ਪੁਜਾਰੀ ਬਣ ਗਏ,
ਪੁਜਾਰੀ ਮੂਰਤੀ ਪੂਜਕ ਬਣ ਗਏ, ਹਾਂ
ਮੂਰਤੀ ਪੂਜਕ ਬਣ ਗਏ ਸਾਡੇ ਸਿੱਖ। ਜੇ ਜੇ ਸਾਡੇ ਦੇਣਗੇ ਵੀ ਨਾ, ਦੇਖ ਨੂੰ ਕੋਈ ਸਲਾਮ ਕਰਦੇ, ਕੋਈ ਮੈਨੂੰ ਤਾਂ ਕਹਿਣਾ ਵੀ ਨਹੀਂ ਹੁੰਦਾ ਬਹੁਤਾ ਹੈ, ਜੋ ਕਰਨਗੇ ਨਾ ਦੇਣਗੇ ਨਾ, ਫੋਟੋਆਂ ਜਾ ਕੇ ਫੜਾ ਦੇਣਗੇ।
ਹਾਂ,
ਫਿਰ ਜੇ ਉਹਨਾਂ ਨੂੰ ਕਹੇ ਵੀ ਤੁਸੀਂ ਫੋਟੋ ਕਰ ਦਿੰਦੇ ਆ, ਉਹ ਰੂੜੀਆਂ ਦੇ ਬਥੇਰੀਆਂ ਪਈਆਂ ਨੇ, ਉਹ ਕਿਹਦੇ ਸਿਰ ਸਾਡੀਆਂ ਹੀ ਸਿੱਟੀਆਂ ਨੇ, ਸਾਡੇ ਸਿੱਖਾਂ ਦੀਆਂ ਸਿੱਟੀਆਂ ਨੇ, ਕਿਸੇ ਦੀਆਂ ਸਿੱਟੀਆਂ ਨਹੀਂ ਹੋਈਆਂ ਇਹ,
ਆਪਾਂ ਹੀ ਸਿੱਟੀਆਂ ਨੇ।
ਸਹੀ ਗੱਲ ਆ।
ਸਾਡੇ ਸਿੱਖਾਂ ਦੀਆਂ ਸਿੱਟੀਆਂ ਹੋਈਆਂ ਨੇ।
ਹਾਂ
ਮੈਂ ਜਿਵੇਂ ਆਪਣੇ ਮੰਡੀ ਗ੍ਰੰਥ ਦੀ ਫੋਟੋ ਬਣਾ ਕੇ ਪੁੱਤ, ਹੈਂ, ਗ੍ਰੰਥ ਦੀ ਫੋਟੋ ਬਣਾ ਕੇ ਤੇ ਉਸੇ ਮੈਨੂੰ ਮੈਨੂੰ ਥੋੜਾ ਪਿਆਰ ਆ, ਜਾਣੀ ਕਿ ਸ਼ਬਦ ਨਾਲ ਪਿਆਰ ਆ, ਸ਼ਬਦ ਨਾਲ ਪਿਆਰ ਆ ਜਿਹੜਾ ਉਹੀ ਕਾਮਯਾਬ ਆ, ਮੂਰਤੀ ਨਾਲ ਪਿਆਰ ਆ ਉਹਨੂੰ ਕੀ ਆ।
ਹਾਂ, ਇੱਧਰ ਸੁਣ ਲੈ ਸਾਹਮਣੇ ਖੜ ਕੇ। ਹਾਂ ਹਾਂ ਜੀ, ਹਾਂ ਜੀ, ਸ਼ਬਦ ਨਾਲ ਪਿਆਰ ਆ ਜੀ।
ਹੁਣ ਇੱਥੇ ਚੱਲ ਇੱਥੇ ਹੀ ਲਾ ਲਓ ਆਪਾਂ, ਕੁਛ ਨਹੀਂ ਹੈਗਾ ਇੱਥੇ, ਹੈ ਤਾਂ ਨਹੀਂ ਕੁਛ ਇੱਥੇ।
ਹਾਂ ਜੀ,
ਇੱਥੇ ਆਪਾਂ ਨਾਮ ਜਪਾਂਗੇ, ਆਪਾਂ ਆਪਣੇ ਆਪ ਬਚਨ ਨੇ ਪਏ ਕਰਾਂਗੇ ਇੱਥੇ, ਵੱਡਾ ਕੰਮ ਦਾ ਕੋਈ ਹੈ ਨਹੀਂ।
ਹਾਂ
ਸਹੀ ਗੱਲ।
ਕਿੱਡਾ ਫਰਕ ਪੈ ਜਾਂਦਾ ਸੀ। ਤੇ ਜਾਣਾ ਉੱਥੇ ਉਹਨਾਂ ਨੇ ਕੀ ਕੀਤਾ, ਕੋਈ ਹੈਗਾ ਸੀ ਕੋਈ ਮਾੜਾ ਕੋਈ ਪ੍ਰੋਗਰਾਮ ਜਾਂ ਕੋਈ ਹੈਗਾ ਸੀ ਇੱਥੇ ਮੰਡੀ ਉਹਨਾਂ ਦਾ, ਚੱਲ ਉਹਨਾਂ ਨੇ ਲਾ ਕੇ ਲਾ ਕੇ ਨਾ ਫੋਟੋ ਗੁਰੂ ਗ੍ਰੰਥ ਸਾਹਿਬ ਦੀ ਐਂ ਰੱਖਤੀ, ਐ ਦਰਾਂ ਦੇ ਮੂਹਰੇ, ਇਹ ਤੁਹਾਡਾ ਭਲਾ ਹੋ ਜਾਏ।
ਹਾਂ ਜੀ, ਹਾਂ ਜੀ, ਹਾਂ ਜੀ,
ਮੈਨੂੰ ਦਿਲ ਸੱਟ ਲੱਗੀ ਮੈਨੂੰ, ਦੱਸ ਗੁਰੂ ਦੀ ਕੋਈ ਫੋਟੋ ਫੋਟੋ ਬਣਾ ਲਓ।
ਦਿਲ ਤੇ ਹੱਟ ਲਾ।
ਅੱਛਾ ਤੁਸੀਂ ਦੇਖ, ਤੁਸੀਂ ਮੁਸਲਮਾਨ ਹੋ ਪੁੱਤ?
ਆ ਮੁੰਡਾ ਮੁਸਲਮਾਨ ਆ, ਮੈਂ ਸਿੱਖ ਹੀ ਆ ਜੀ।
ਅੱਛਾ ਤੂੰ ਆਪਣੇ ਸਿੱਖਾਂ ਦੇ ਮੁੰਡਾ ਹੈਂ, ਅੱਛਾ ਚੱਲ ਦੇਖੋ ਆਪਣੇ ਸਾਰੇ ਹੀ ਆਪਣੇ ਨੇ ਯਾਰ, ਜਿੰਨੇ ਸਾਡੇ ਮੁਸਲਮਾਨਾਂ ਨੇ ਰੱਖਿਆ ਕੀਤਾ ਕੋਈ ਕਰਨ ਵਾਲਾ ਜੰਮਿਆ ਨਹੀਂ ਹੈਗਾ।
ਹਾਂ ਜੀ, ਇਹ ਵੀ ਆਪਣਾ ਹੀ ਭਾਈ ਹੀ ਆ, ਆਪਣੇ ਆਪਣੇ, ਹਾਂ ਆਪਣੇ ਆ। ਹਾਂ ਹਾਂ
ਸਹੀ ਗੱਲ।
ਮਣੀ ਖਾਂ ਗਣੀ ਖਾਂ ਕਿਵੇਂ ਲੈ ਕੇ ਗਏ, ਇਹ ਧੰਨਾ ਮਹਾਰਾਜ ਦੇ ਪਾਤਸ਼ਾਹ ਨੇ ਕਿਵੇਂ ਕੀ ਕਿੱਡਾ ਗਿਆਨ ਸੀ।
ਹਾਂ ਜੀ,
ਭਾਈ ਬਚਿੱਤਰ ਸਿੰਘ ਨੇ ਕਿੰਨੀ ਸੇਵਾ ਕੀਤੀ, ਲੜਕੀ ਨੇ ਦੇਖ ਲੈ, ਲੜਕੀ ਨੇ ਸੇਵਾ ਕੀਤੀ। ਜਦੋਂ ਜ਼ਖਮੀ ਹੋ ਗਿਆ ਸੀ ਭਾਈ ਬਚਿੱਤਰ ਸਿੰਘ ਨੇ, ਜਾਂ ਪੂਰਾ ਜ਼ਖਮੀ ਹੋ ਗਿਆ ਸੀ, ਜ਼ਖਮੀ ਹੋਇਆ ਤਾਂ ਇਹ ਜਿਹਾ ਦਿਲ ਘਰੇ ਲੈ ਪੁਲਿਸ ਪੈ ਗਈ ਮਗਰ ਪੈਣੀ ਸੀ।
ਹਾਂ ਜੀ, ਹਾਂ ਹਾਂ ਹਾਂ
ਇੱਕ ਉਹ ਮੀਆਂ ਦਾ ਮੈਂ ਨਾਂ ਭੁੱਲ ਗਿਆ ਉਹਦਾ ਵਿਚਾਰੇ ਦਾ, ਤੇ ਉਹਨੇ ਦੇਖ ਲਾ ਕੀ ਕੀਤਾ, ਕਹਿੰਦਾ ਵੀ ਆਹ ਕਮਰਾ ਖੋਲੋ, ਉਹ ਕਹਿੰਦਾ ਜੀ ਇੱਥੇ ਮੇਰੀ ਕੁੜੀ ਆ, ਮੇਰਾ ਜਮਾਈ ਪਏ ਨੇ।
ਹਾਂ ਹਾਂ, ਜਮਾਈ ਪਿਆ, ਕਿੱਡੀ ਬੜੀ।
ਤੇ ਕਿੱਡੇ ਵੱਡਾ ਕਹਿ ਦੂ ਕੋਈ ਇਹ ਗੱਲ ਹੈਗੀ ਕਿਸੇ ਦੀ ਕੋਈ ਜ਼ਰੂਰਤ ਕਹਿਣ ਦੀ?
ਹਾਂ, ਨਾ ਨਾ ਜੀ, ਹਾਂ ਜੀ,
ਰੋਣ ਆਉਂਦਾ ਇਹਨਾਂ ਗੱਲਾਂ ਤੇ ਅਗਲਾ ਸਰਸਰੀ ਗੱਲ ਕੱਢ ਕੇ ਮਾਰਦਾ ਅਗਲਾ, ਹੈਂ ਕਹਿ ਦੂ ਕੋਈ ਇਹੋ ਜਿਹੀ ਗੱਲ?
ਬਿਲਕੁਲ।
ਨਹੀਂ ਕਹਿ ਸਕਦਾ ਨਾ ਪੁੱਤ, ਇਹ ਨਹੀਂ ਗੱਲ ਕੋਈ ਕਹਿ ਸਕਦਾ, ਹੈਂ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ।
ਪਰ ਸਮੇਂ ਨੇ ਪੁੱਤ, ਸਮੇਂ ਨੇ ਇਹ। ਹਾਂ, ਇੱਕ ਦੂਜੇ ਦੇ ਦਵਾਈ ਬੰਦਾ ਹੀ ਆ।
ਹਾਂ ਜੀ,
ਇੱਥੇ ਚੱਲ ਚਾਹੇ ਕੋਈ ਵੀ ਆ, ਆਪਾਂ ਇੱਥੇ ਦੋ ਹੀ ਬੈਠੇ ਆ, ਆਪਾਂ ਦੋਨੇ ਬੈਠੇ ਆ, ਕੋਈ ਆਪਣੇ ਵਕਤ ਪੈ ਜਾਬਾ ਨੂੰ, ਚਾਹੇ ਤੂੰ ਕੋਈ ਵੀ ਕਿਸੇ ਕੋਈ ਵੀ ਜਾਤ ਦਾ ਬੰਦਾ, ਚਾਹੇ ਮੈਂ ਕਿਸੇ ਵੀ ਜਾਤ ਦਾ ਬੰਦਾ, ਪਰ ਬੰਦਾ ਬੰਦੇ ਦੀ ਦਵਾਈ ਆ, ਨਿਸ਼ਾਨ ਦਾ ਨਿਸ਼ਾਨ ਹੀ ਆ।
ਹਾਂ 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 ਹਾਂ, ਬੰਦਾ ਬੰਦੇ ਦੇ, ਹਾਂ,
ਇਹ ਚੰਮ ਨੂੰ ਸਲਾਮਾਂ ਨਹੀਂ, ਰੂਹ ਨੂੰ ਸਲਾਮਾਂ ਨੇ, ਰੂਹ ਨੂੰ ਸਲਾਮਾਂ ਨੇ, ਹੋਰ ਨਹੀਂ ਕਿਸੇ ਨੂੰ ਸਲਾਮਾਂ ਹੈਗੀ।
ਰੂਹ ਨੂੰ ਸਲਾਮਾਂ ਨੇ, ਸਹੀ ਹੈ। ਕਮਾਈ ਵੀ ਰੂਹ ਦੀ ਹੋਈ ਨਾਲ ਜਾਣੀ ਹੈ ਜੀ,
ਕਮਾਈ ਵੀ ਰੂਹ ਦੀ, ਹਾਂ ਕਮਾਈ ਵੀ ਰੂਹ ਦੀ ਨਾਲ ਜਾਣੀ ਆ, ਆ ਚੰਮ ਦੀ ਕਮਾਈ ਨਹੀਂ ਜਾਣੀ।
ਰੂਹ ਦੀ ਨਾਲ ਜਾਣੀ ਹੈ, ਉਰੇ ਕਮਾਈ ਨਹੀਂ ਜਾਣੀ।
ਇਹ ਤਾਂ ਲੈ ਲੈ ਕਰੀ ਜਾ ਜਿੰਨੇ ਮਰਜ਼ੀ ਕਰੀ ਜਾ। ਮੈਂ ਕਹਿੰਦਾ ਕਿਉਂ ਲੜਦੇ ਹੋ ਤੁਸੀਂ, ਕੋਈ ਗੱਲ ਨਹੀਂ ਸਾਡੀ, ਕੋਈ ਬਾਤ ਨਹੀਂ, ਕੋਈ ਲੜਾਈ ਹੈਗੀ ਕੋਈ?
ਇਹਦਾ ਤਾਮ ਝਾਮ ਜਿੰਨਾ ਮਰਜ਼ੀ ਕਰ ਲੈ। ਹਾਂ ਜੀ, ਬਿਲਕੁਲ
ਕਾਹਦੀ ਲੜਾਈ ਆ? ਜੇ ਆਪਾਂ ਮਰਦ ਸਾਰੇ ਨੂੰ ਗਿਆਨ ਹੈ ਵੀ ਲੜਾਈ ਨਹੀਂ ਕੋਈ ਹੈਗੀ, ਆ ਇੱਥੇ ਹੀ ਪਈ ਆ, ਇਹਨੂੰ ਹਜ਼ਾਰਾਂ ਸਾਲਾਂ ਦੀ ਪਈ ਹੋਊਗੀ ਇਹ, ਕਿਹੜਾ ਕੋਈ ਅੱਜ ਦੀ ਪਈ ਆ ਇਹ?
ਸਹੀ ਆ। ਨਾ, ਉਦਾਂ ਦੀ ਪਈ ਆ।
ਜਿੱਧਰ ਦੀ ਧਰਤੀ ਬਣੀ ਉੱਧਰ ਦੀ ਪਈ ਆ, ਕੋਈ ਲੈ ਗਿਆ ਚੱਕ ਇਹਨੂੰ?
ਨਾ ਯਾਰ, ਇਹਦੇ ਵਿੱਚ ਹਾਂ,
ਲੜਾਈ ਕਿਹਦੇ ਪਾਸੇ? ਇਹਦੇ ਪਿੱਛੇ ਉਹ ਆ ਮੇਰੀ ਆ, ਮੇਰੀ ਆ, ਮੇਰੀ ਆ, ਇਹ ਇਹ ਹੱਸਦੀ ਆ ਪਈ। ਉਹ ਤੂੰ ਕੀ ਇਹ ਇਹ ਕੀ ਕਹਿੰਦੀ ਆ?
ਇਹ ਉੱਥੇ ਹੀ ਪਈ ਆ।
ਕਹੀ ਤੂੰ ਕਹਿੰਦੀ ਕੀ ਕਰਦੀ ਆ, ਤੂੰ ਕੀ ਕਰਦਾ, ਮੇਰੇ ਪਿੱਛੇ ਲੜੀਆਂ ਨਾ ਕਿ ਤੂੰ ਚਾਰ ਦਿਨ ਦਾ ਪ੍ਰਾਹੁਣਾ, ਚਾਰ ਦਿਨ ਦਾ ਪ੍ਰਾਹੁਣਾ, ਮੈਂ ਇੱਥੇ ਹੀ ਰਹਿਣਾ।
ਹਾਂ ਹਾਂ ਹਾਂ, ਪ੍ਰਾਹੁਣਾ,
ਤੂੰ ਮੈਨੂੰ ਕੀ ਕਰਨੇਗਾ?
ਇਹ ਜੀ ਰਲ ਜਾਣਾ ਮਿੱਟੀ ਇਹ ਜੀ ਮਿੱਟੀ ਮਿੱਟੀ ਦਾ ਹੀ ਪੁਤਲਾ, ਇਹੀ ਮੇਰ ਕਰੀ ਜਾਂਦਾ ਮਿੱਟੀ ਦੀ, ਮਿੱਟੀ 'ਚ ਹੀ ਰਲ ਜਾਣਾ ਇਹਨੇ।
ਇਹ ਜੀ ਰਲ ਜਾਣਾ, ਇਹ ਜੀ ਰਲ ਜਾਣਾ, ਗੱਲ ਨਹੀਂ ਕੋਈ। ਮਿੱਟੀ 'ਚ ਹੀ ਰਲ ਜਾਣਾ।
ਹਾਂ ਜੀ।
ਦੇਖ ਕਿੱਡੇ ਕਿੱਡੇ ਫਰਕ ਹੈ, ਬਹੁਤ ਵੱਡੇ ਵੱਡੇ ਫਰਕ।
ਵੱਡੀਆਂ ਗੱਲਾਂ ਬਾਬਾ ਜੀ।
ਹਾਂ, ਆਪਣੇ ਝਨੇਰ ਪਿੰਡ ਆ ਨਾ।
ਹਾਂ ਜੀ।
ਮੈਨੂੰ ਜਾਣੀ ਪਹਿਲਾਂ ਤਾਂ ਮੈਂ ਵੀ ਬਹੁਤ ਬਹੁਤ ਦੁਖੀ, ਮੈਂ ਵੀ ਬੜੇ ਮੜੀਆਂ ਮਸਣੀਆਂ ਮੈਂ ਵੀ ਪੂਜੀਆਂ ਨੇ ਬਹੁਤ।
ਠੀਕ ਆ ਬਾਬਾ।
ਮੈਂ ਕੋਈ ਛੱਡਿਆ ਹੀ ਨਹੀਂ ਹੈਗਾ ਸਿਆਣਾ।
ਇਹ ਆਖਰੀਅਤ ਤੇ ਹੁਣ ਤੁਸੀਂ ਆ ਗਏ।
ਇਹੋ ਜਿਹਾ ਸਿਆਣਾ ਦੇਖਿਆ ਮੈਂ ਜਿਹੜਾ ਆਪਣੇ ਘਰ ਦੇ ਬਾਲੇ ਵੀ ਗਿਣ ਦਿੰਦਾ ਸੀ।
ਹਾਂ ਠੀਕ ਆ।
ਆਪਣਾ ਘਰ ਘਰ ਵੀ ਦੱਸ ਵੀ ਆਹ ਇੱਥੇ ਤੁਹਾਡਾ ਘਰ ਪਿਆ।
ਠੀਕ ਆ ਜੀ।
ਇੰਨੀਆਂ ਮੇਰੇ ਤੇ ਜ਼ਹਿਮਤਾਂ ਪਈਆਂ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਜਦ ਮੈਂ ਸਿਆਣੇ ਕੋਲ ਜਾ ਕੇ ਨਾ ਉਹਨੂੰ ਨੁਕਸਾਨ ਹੋ ਜਾ ਕਰੇ।
ਠੀਕ ਆ।
ਬੜਾ ਲੋੜਾ ਹੈ ਵੀ ਇਹ ਸਾਰਾ ਕੀ ਬਣ ਗਿਆ ਇਹ ਹੈ।
ਹਾਂ।
ਚੱਲ ਭਾਈ ਦੇ ਦਾ ਇੱਕ ਐਸੇ ਦਲੇਰ ਕੱਢਦਾ ਸੀ, ਲੰਬੜਦਾਰ ਸੀ, ਉਹ ਪੁੱਛਿਆ ਜਾਂਦਾ ਸੀ ਉਹਨੇ ਮੇਰੇ ਘਰ ਦੀ ਕੜੀ ਬਾਲੇ ਬੂਲੇ ਸਾਰਾ ਕੁਝ ਗਿਣਤਾ।
ਹਾਂ ਜੀ।
ਉਹਦੇ ਨੂੰ ਨੁਕਸਾਨ ਫੇਰ ਹੋ ਗਿਆ।
ਹਾਂ।
ਬੜਾ ਕੁਝ ਦੱਸਿਆ ਉਹਨੇ, ਮੈਂ ਕਿਹਾ ਵੀ ਨਹੀਂ। ਫਿਰ ਸੁਪਨਾ ਆਇਆ।
ਹਾਂ।
ਤੈਨੂੰ ਮੈਂ ਦੱਸਦਾ, ਜਿਵੇਂ ਰੱਬ ਆਪਣੇ ਸਿੱਧੇ ਰਾਹ ਤੇ ਪਾਉਂਦਾ, ਉਹ ਮਾਲਕ ਪੂਰਾ ਬੰਦਾ ਨਹੀਂ ਪਾ ਸਕਦਾ ਕੋਈ ਆਪਣੇ ਸਿੱਧੇ ਰਾਹ ਤੇ।
ਨਾ।
ਸੁਪਨਾ ਆਇਆ ਉਹਦਾ, ਜਾਣੀ ਮਰਾਸਾ ਮਾਰਾ ਹੈ ਉਹ ਤਾਂ ਬਹੁਤ ਵੱਡਾ ਸਾਰਾ, ਜਿਵੇਂ ਅੱਗੇ ਜੱਟ ਨਹੀਂ ਸੀ ਮਾਰਦੇ ਜਾਂ ਆਪਾਂ ਫਸਲਾਂ ਵੱਢ ਦਿੰਦੇ ਸੀ।
ਬਿਲਕੁਲ, ਹਾਂ।
ਉਹ ਖੱਦਰ ਦਾ ਝੱਗਾ ਹੁੰਦਾ, ਉਹਦਾ ਖੱਦਰ ਦਾ ਝੱਗਾ ਪਾਇਆ ਬਹੁਤ ਲੰਬਾ ਉੱਚਾ।
ਹਾਂ ਹਾਂ।
ਜਦੋਂ ਇੰਨਾ ਉੱਚਾ ਲੰਬਾ ਬਹੁਤ ਉਹ ਦੇ ਲਾ ਉਹਨੇ ਨਾ, ਮੈਨੂੰ ਉਹ ਰਾਤ ਨੂੰ ਸੁਪਨੇ 'ਚ ਆਇਆ।
ਹਾਂ।
ਮੈਂ ਸਿਗਰਟਾਂ ਬੀੜੀਆਂ ਪੀਂਦਾ ਸੀ ਉਹ ਸਮੇਂ ਦੇ ਵਿੱਚ।
ਠੀਕ ਆ।
ਮੈਂ ਕਿਉਂ ਜਿਹੜੇ ਖਾਦਾ ਪੀਤਾ ਕਿਉਂ ਨਹੀਂ ਆਪਾਂ ਦੱਸ ਸਕਦੇ?
ਬਿਲਕੁਲ ਜੀ।
ਆਪਾਂ ਹੁਣ ਕਦੇ ਇਹੀ ਸੀ ਪਹਿਲਾਂ ਵੀ ਇਹੋ ਜਿਹੇ ਚੱਲ ਰਿਹਾ, ਮਹਾਰਾਜ ਕੋਈ ਕਿਰਪਾ ਕਰਦੇ ਤਾਂ ਇਹੋ ਜਿਹੇ ਹੋ ਗਏ ਹੈਂ। ਭਾਈ ਦੇਖ ਲਾ, ਉਹ ਆ ਗਿਆ, ਮੈਨੂੰ ਕਹਿੰਦਾ ਵੀ ਚੱਲ ਗੁਰਦੁਆਰੇ ਚੱਲੀਏ। ਮੈਂ ਕਿਹਾ ਮੈਂ ਤਾਂ ਨਹੀਂ ਜਾਣਾ, ਇਹ ਪਤਾ ਗੱਲ ਬਹੁਤ ਸੁਣਨ ਵਾਲੀ ਆ ਇਹ।
ਹਾਂਜੀ।
ਤੇ ਮੈਂ ਕਿਹਾ ਮੈਂ ਤਾਂ ਨਹੀਂ ਜਾਣਾ ਹੈਗਾ। ਕਹਿੰਦਾ ਜੀ ਕਿਉਂ? ਮੈਂ ਕਿਹਾ ਮੈਂ ਤਾਂ ਸਿਗਰਟਾਂ ਬੀੜੀਆਂ ਪੀਂਦਾ, ਮੈਂ ਨਹੀਂ ਗੁਰਦੁਆਰੇ ਜਾਣਾ ਹੈਗਾ। ਮੈਂ ਸਾਡਾ ਕੋਈ ਪਿਓ ਦਾਦਾ ਨਹੀਂ ਗਿਆ, ਅਸੀਂ ਕੀ ਕਰਨ ਜਾਣਾ ਕਿਤੇ?
ਹਾਂਜੀ। ਹਾਂ।
ਅੱਛਾ ਜਵਾਬੂਗਾ ਬੰਦਾ ਨਹੀਂ ਪੁੱਛਦਾ ਹੈਗਾ, ਮੜੀਆਂ ਸਾਨੂੰ ਮਾਂ ਪਿਓ ਪੂਜਣ ਲਾਊਗਾ।
ਬਿਲਕੁਲ।
ਕਿਆ ਉਹਨੇ ਲੈਣ ਬੰਦੀ ਨਾਲ ਆਪਾਂ ਨੂੰ ਲਾ ਦਿੰਦੇ।
ਜਿਹੋ ਜੀ ਲਾਈਨ ਆ ਪਸੋਕੜ ਆ ਹਾਂ, ਇਹਦਾ ਕੋਈ ਗੁਰੂ ਕੰਨੀ ਕਿਰਪਾ ਹੁੰਦੀ ਆ, ਫੇਰ ਟੁੱਟਦੀ ਆ ਲਾਈਨ।
ਉਹ ਉਹ ਜਿਹੀ ਲਾਈਨ ਆਪਾਂ ਨੂੰ ਬਣ ਜਾਂਦੀ। ਉਹ ਜਦੋਂ ਭਾਈ ਆਇਆ, ਮੈਨੂੰ ਕਹਿੰਦਾ ਚੱਲ ਗੁਰਦੁਆਰੇ ਚੱਲੀਏ ਬਈ। ਮੈਂ ਮੈਂ ਕਿਹਾ ਵੀ ਚੱਲ। ਮੈਂ ਭੱਗ ਗਿਆ ਵੀ ਬੜਾ ਲੱਗੇ ਜਵਾਕ ਨੂੰ ਲੈ ਕੇ ਐਂ ਲੈ ਗਿਆ ਮੈਨੂੰ।
ਹਾਂ।
ਮੈਂ ਕਿਹਾ ਮੇਰੀ ਉਹਦਾ ਸਿਗਰਟਾਂ ਬੀੜੀਆਂ ਨੇ। ਕਹਿੰਦਾ ਇੱਧਰ ਛੱਡ ਦੇ ਪਰੇ।
ਛੱਡ ਦੇ।
ਮੈंने ਕਹਾ ਹੱਥ ਹੱਥ ਮੂੰਹ ਧੋ ਲਾ, ਕੁਰਲੀ ਕਰ ਲੈ। ਐ ਨਹੀਂ ਕਿਹਾ ਵੀ ਤੂੰ ਨਹਾ ਲਾ।
ਹਾਂ।
ਹੱਥ ਮੂੰਹ ਧੋ ਲਾ, ਕਹਿੰਦਾ ਕੁਰਲੀ ਕਰ ਲਾ।
ਹਾਂ।
ਕਹਿੰਦਾ ਚੱਲ। ਮੈਨੂੰ ਕਹਿੰਦਾ ਵੀ ਹੁਕਮਨਾਮਾ ਲੈ।
ਹਾਂ।
ਮੈਂ ਕਿਹਾ ਹੁਕਮ ਮੈਂ ਤਾਂ ਕਦੇ ਲਿਆ ਹੀ ਨਹੀਂ ਕਿ ਮੈਂ ਨਹੀਂ ਹੁਕਮਨਾਮਾ ਲੈ ਸਕਦਾ ਭਰਾਵਾ, ਮੈਨੂੰ ਨਹੀਂ ਪਤਾ ਹੁਕਮਨਾਮਾ ਕਿਵੇਂ ਹੁੰਦਾ।
ਹਾਂ।
ਮੈਂ ਤਾਂ ਕਹਿੰਦਾ ਗੁਰਦੁਆਰੇ ਤੂੰ ਕਹਿੰਦਾ ਹੁਕਮਨਾਮਾ ਲੈ।
ਹਾਂ।
ਉਹਨੇ ਤਿੰਨ ਵਾਰਾਂ ਕਿਹਾ, ਤੀਜੇ ਵਾਰ ਨੂੰ ਕਹਿੰਦਾ ਚੰਗਾ। ਫਿਰ ਉਹਨੇ ਉਹਨੇ ਫਿਰ ਹੁ- ਹੁਕਮਨਾਮਾ ਲਿਆ। ਮੈਨੂੰ ਕਹਿੰਦਾ ਵੀ ਤੂੰ ਐਂ ਕਰ, ਅਹ, ਅੰਮ੍ਰਿਤ ਛਕ ਲਾ।
ਹਾਂ।
ਫਿਰ ਉਹਨੇ ਵਿਆਖਿਆ ਕਰੀ ਹੁਕਮਨਾਮੇ ਦੀ।
ਠੀਕ ਆ।
ਸੁਪਨੇ 'ਚ ਮੈਂ ਤੈਨੂੰ ਦੱਸਦਾ ਇਹ।
ਠੀਕ ਆ, ਹਾਂਜੀ।
ਫਿਰ ਉਹਨੇ ਵਿਆਖਿਆ ਕਰੀ, ਵਿਆਖਿਆ ਕਰਕੇ ਮੈਨੂੰ ਕਹਿੰਦਾ ਜੇ ਬਚਣਾ ਤੂੰ ਅੰਮ੍ਰਿਤ ਛਕ ਲਾ, ਨਹੀਂ ਤੇਰਾ ਕੋਈ ਹੀਲਾ ਹੈ ਹੀ ਨਹੀਂ।
ਹੀਲਾ ਹੀ ਨਹੀਂ, ਗੁਰੂ ਨਾਲ ਜੁੜ ਜਾ।
ਹਾਂ, ਬਸ ਤੂੰ ਅੰਮ੍ਰਿਤ ਛਕ ਲਾ ਕਹਿੰਦਾ। ਚਲੋ ਵੀ ਮੈਂ ਆਖਿਆ, ਮੈਂ ਮੈਂ ਸਾਰੀ ਦਾ ਸੁਰਤ ਪਤਾ ਨੀ ਕਿਵੇਂ ਰਹਿੰਦੀ ਆ ਬੰਦੇ ਸੁਪਨੇ ਦੇ ਵਿੱਚ ਹਨਾ, ਆਪਣੀ ਸੁਰਤ ਰਹਿ ਜਾਂਦੀ ਆ, ਪਤਾ ਨਹੀਂ ਰੱਬ ਹੀ ਜਾਣਦਾ।
ਹਾਂ, ਹਾਂ। ਰੱਬ ਹੀ ਆ, ਹਾਂ।
ਹਾਂ, ਮੈਂ ਜਾ ਉੱਠਿਆ, ਮੈਂ ਕਿਹਾ ਯਾਰ ਤੇ ਤੂੰ ਤਾਂ ਰਾਤ ਗੁਰਦੁਆਰੇ ਫਿਰਦਾ ਸੀ ਤੇ ਅੱਜ ਤੂੰ ਘਰੇ ਆ।
ਹਾਂ। ਘਰੇ ਪਿਆ।
ਹਾਂ, ਮੈਂ ਉਹ ਆਪਣੇ ਸਿਉੜੇ ਵਾਲੇ ਸੰਤ ਨੇ ਧਲੇਰ ਦਵਾਂ ਦਵਾਂ ਲੱਗਦੇ ਹੁੰਦੇ ਸੀ ਉਹ ਸਮੇਂ ਦੇ ਵਿੱਚ।
ਹਾਂ।
ਉਹ ਉਹ ਕੁਦਰਤੀ ਜਿਵੇਂ
ਉਹ ਬਾਰ-ਬਾਰ ਜਿੱਥੇ ਉਹ ਟਿੱਬੇ ਜਿਹੇ ਤੇ ਸ- ਆਹ ਸਿੱਧ ਸਰ ਕਹਿੰਦੇ ਆ ਜਿਹਨੂੰ ਜਗ੍ਹਾ ਤੇ ਹਾਂ।
ਆਹੋ, ਉੱਥੇ- ਉੱਥੇ ਲੱਗੇ ਹੁੰਦੇ ਸੀ। ਤੇ ਉੱਥੇ ਤੈਨੂੰ ਦੀਵਾਨ ਲੱਗੇ ਹੁੰਦੇ ਸੀ ਇਹਨਾਂ ਦੇ ਦੇ ਆਪਣੇ ਆਹ ਮੈਂ ਸਿਉੜੇ ਵਾਲੇ ਸੰਤਾਂ ਦੇ।
ਹਾਂ ਜੀ।
ਚੱਲ ਮੈਂ ਸਿੰਘ ਨੂੰ ਆਖਿਆ, ਮੈਂ ਕਿਹਾ ਵੀ ਦੇ ਉਦਣੀ ਜਿਹਦੇ ਮੈਨੂੰ ਸੁਪਨਾ ਆਇਆ, ਜਿਵੇਂ ਜੇ ਮਹਾਰਾਜ ਸਿੱਧਾ ਕਰ ਦਿੰਦੇ ਸੁਪਨੇ ਨਾਲ ਕਿਹੜਾ ਜਾਣ ਲੱਗਣਾਗਾ।
ਹਾਂ।
ਆਪਾਂ ਕਹਿਣਾ ਆਮ ਹੀ ਕਹਿਣਾ ਸੁਪਨੇ ਕਿਹੜਾ ਸੱਚੇ ਨੇ, ਪਰ ਹੈ ਸੱਚੇ ਭਾਈ, ਵਿੱਚ ਹੈ ਬਹੁਤ ਬੜੇ ਸੱਚੇ ਨੇ ਇਹ।
ਫੁਰਨੇ ਪਾਉਣ ਵਾਲਾ ਜਦੋਂ ਉੱਤੇ ਵਾਲਾ ਹੋਵੇ ਫਿਰ ਸੱਚ ਵੀ ਕਰ ਸਕਦਾ ਉਹ, ਕੁਝ ਵੀ ਸੱਚ ਕਰ ਸਕਦਾ।
ਹਾਂ।
ਹਾਂ ਜੀ।
ਉਹ ਜਦ ਭਾਈ ਦੇ ਲਾ ਉਹਨੇ ਇੱਕ ਆਪਣਾ ਮੈਂ- ਮੈਂ ਸਿੰਘ ਨੂੰ ਆਖਿਆ, ਕਿਹਾ, ਮੈਂ ਕਿਹਾ ਵੀ ਜੇ ਬਿੰਦਕ ਨੂੰ ਮਰਦੇ ਭੱਜ ਮਰ ਜਾਈਏ, ਆਪਾਂ ਨਹੀਂ ਮੜੀ ਮਸਾਣੀ ਪੂਜਣੀ ਹੈਗੀ ਕੋਈ।
ਹਾਂ, ਵਾਹ ਵਾਹ।
ਬਿੰਦਕ ਨੂੰ ਮਰਦੇ ਆਪਾਂ ਹੁਣ ਮਰ ਜਾਈਏ, ਸਾਰਾ ਟੱਬਰ ਹੀ ਮਰ ਜੇ, ਪਿਆ ਮਰ ਜਾਵੇ, ਪਰ ਮੜੀ ਮਸਾਣੀ ਨਹੀਂ ਪੂਜਣੀ ਹੈਗੀ, ਬਸ ਮ- ਗੁਰੂ ਘਰੇ ਜਾਣਾ ਹੀ ਜਾਣਾ।
ਵਾਹਿਗੁਰੂ।
ਬਸ ਹੈ ਮਹਾਰਾਜ ਜੀ ਕਿਰਪਾ ਕੀਤੀ ਆ, ਦੇ ਲੈ ਕਹਿ ਜਾ ਬਣਾਤਾ।
ਵਾਹਿਗੁਰੂ।
ਹਾਂ, ਦਇਆਮਾਨ ਬੰਦਾ ਹੋਣਾ ਚਾਹੀਦਾ, ਦਇਆਮਾਨ।
ਸਹੀ ਹੈ।
ਨਰਿਆ ਤਾਂ ਬਥੇਰੀ ਦੁਨੀਆ ਫਿਰਦੀ ਆ, ਉਹਨੂੰ ਮਾਰ ਦੇ, ਉਹਨੂੰ ਮਾਰ, ਕੀ ਫਾਇਦਾ ਮਾਰ ਕੇ ਵੀ ਨਰਜੂ ਕੁਛ?
ਹਾਂ।
ਨਹੀਂ ਮਿਲਦਾ।
ਨਾ।
ਕੱਲਾ ਆਇਆ ਕੱਲੇ ਨੇ ਜਾਣਾ, ਤੂੰ ਮੌਜਾਂ ਮਾਰ, ਚਿੱਕੜ ਹੀ ਆ ਜੇ ਕਿਸੇ ਛੇੜੇ ਚਿੱਕੜ।
ਕੱਲੇ ਨੇ। ਮੌਜਾਂ ਚਿੱਕੜ ਆ।
ਜਿਹਨੂੰ ਮਰ ਜਾ ਛੇੜੇ ਚਿੱਕੜ।
ਜਿੰਨਾ ਮਰਜੀ ਲਿਬੜੋ।
ਹਾਂ, ਐਸੇ ਇੱਕ ਲੜਾਈ ਹੋ ਪਈ ਮੇਲੇ ਤੇ, ਉਹ ਮਖਾ ਚਿੱਕੜ ਆ, ਲੜਾਈ ਹੋ ਗਈ।
ਹੂੰ।
ਫਿਰ ਜਿਹੜਾ ਚ ਫਿਰ ਥਾਣੇ ਚ ਅਸੀਂ ਜਾਂਦੇ ਆ ਥਾਣੇ, ਹੋਰ ਕੋਈ ਜਾਂਦਾ ਨਹੀਂ।
ਹਾਂ।
ਹੋਰ ਕੋਈ ਨਹੀਂ ਜਾਂਦਾ ਪੁੱਤ ਥਾਣੇ 'ਚ, ਆਪਾਂ ਹੀ ਜਾਂਦੇ ਆ।
ਹਾਂ।
ਜਾਂ ਮੁਸਲਮਾਨ ਜਾਂ ਸਿੱਖ।
ਹਾਂ।
ਮ- ਚਾਰ ਉਂਗਲਾਂ ਮ- ਮ- ਮਿੱਟੀ ਹੁੰਦੀ ਆ ਬੱਟ ਦੀ।
ਹਾਂ।
ਉਹ ਖਾਨੀ ਸਾਰੀ ਆਪਣੇ ਆਮਦਨ ਦਊ ਖਾਨੀ ਨਹੀਂ, ਉਹਦੇ ਵਿੱਚ ਜੱਟ ਭਾਈ ਭਾਈ ਮਾਰ ਦਿੰਦੇ ਨੇ।
ਜਿਵੇਂ ਬਾਬਾ ਜੀ ਤੁਸੀਂ ਕਹਿੰਦੇ ਹੋ ਵੀ ਸ਼ਬਦ ਹੀ ਗੁਰੂ ਆ, ਸ਼ਬਦ ਨਾਲ ਜੁੜਨ ਨੂੰ ਉੱਥੋਂ ਕਿਵੇਂ ਪ੍ਰੇਰਨਾ ਮਿਲੀ ਸ਼ਬਦ ਨਾਲ ਜੁੜਨ ਵਾਲਾ ਮਤਲਬ?
ਹਾਂ, ਸ਼ਬਦ। ਹਾਂ। ਸ਼ਬਦ ਮੈਂ- ਇਹ ਮੈਂ ਤੈਨੂੰ ਦੱਸ ਰਿਹਾ, ਮੈਂ ਅੰਮ੍ਰਿਤ ਛਕ ਲਿਆ।
ਹੂੰ।
ਫਿਰ ਮੈਂ ਹੇਮਕੁੰਟ ਸਾਹਿਬ ਗਿਆ।
ਹੂੰ।
ਮੈਨੂੰ ਕਹਿੰਦੇ ਵੀ ਤੂੰ ਆਹ ਸਮਾ ਲਾ।
ਹੂੰ।
ਆਹ ਖਜ਼ਾਨਾ ਸਮਾ ਲਾ। ਮੈਂ ਮੈਂ ਇਹਦੀ ਕੀ ਪਾਉਣਾ?
ਠੀਕ ਆ। ਹਾਂ।
ਕਹਿੰਦੇ ਦਾ ਸਮਾ ਤਾਂ ਲੈ ਨਿਹੰਗ ਸਿੰਘ ਕਹਿੰਦੇ।
ਹਾਂ।
ਤੇ ਮੈਂ ਅ- ਅ- ਆਪਣੇ ਅ, ਨਿਹੰਗ ਸਿੰਘ, ਪਹਿਲਾਂ ਮੈਂ ਆਮ ਆਮ ਸਿੱਖ ਸੀ, ਜਿਵੇਂ ਆਮ ਮੈਂ ਆਮ- ਹੈਂ?
ਕਿਹੜੇ ਦਲ ਨਾਲ ਜੁੜੇ ਹੋਏ ਹੋ ਹੁਣ ਤੁਸੀਂ? ਨਿਹੰਗ ਸਿੰਘ ਮਤਲਬ ਕਿਹੜੇ ਦਲ ਨਾਲ?
ਹੁਣ ਮੈਂ ਬੁੱਢੇ ਦਲ ਨਾਲ।
ਬੁੱਢੇ ਦਲ ਨਾਲ, ਠੀਕ ਹੈ ਜੀ।
ਹਾਂ, ਆਪਣੇ ਆਪਣਾ ਬਾਬਾ ਸੰਤਾ ਸਿੰਘ ਦਾ ਦਲ ਚੱਲਦਾ ਸੀ, ਬੁੱਢਾ ਦਲ।
ਠੀਕ ਹੈ ਜੀ।
ਬਲਜੀਤ ਸਿੰਘ ਦਾ ਦਲ ਦਾ ਚੱਲਦਾ।
ਠੀਕ ਹੈ ਜੀ।
ਇਹਨਾਂ ਨਾਲ ਜੁੜਿਆ ਹੋਇਆ।
ਠੀਕ ਹੈ ਜੀ।
ਹਾਂ, ਚੱਲ ਜਾਣਾ ਫਿਰ ਇਹ ਅਸੀਂ ਹੇਮਕੁੰਟ ਸਾਹਿਬ ਗਏ।
ਹੇਮਕੁੰਡ।
ਮੇਰੇ ਨਾਲ ਬੰਦੇ ਦੋ ਤਿੰਨ ਬੜੇ ਸਿਆਣੇ ਬੰਦੇ ਸੀ ਉਹ।
ਸਿਆਣੇ ਬੰਦੇ, ਠੀਕ ਹੈ ਜੀ।
ਮੈਂ ਗੁਟਕਾ ਸਾਹਿਬ ਦੇ ਵਿੱਚ ਪਾਉਣ ਲੱਗ ਗਿਆ।
ਹਾਂ।
ਇਹਦੇ ਵਿੱਚ ਉਹੀ ਚਾਣ ਕੇ ਚਾਣ ਚੱਕੀ ਮੈਂ ਉਹ ਜਾਣੀ ਮੈਂ ਬਹਿ ਕੇ ਪੜਿਆ ਕਰਾਂ, ਸਕੂਲ ਤੱਕ ਮੈਂ ਗਿਆ ਨਾ।
ਹਾਂ।
ਸਕੂਲ ਮੈਂ ਨਹੀਂ ਕਦੇ ਗਿਆ ਹੈਗਾ। ਮੈਂ ਗੁਟਕਾ ਸਾਹਿਬ ਮੈਂ ਲੈ ਕੇ ਬਹਿ ਜਾ ਕਰਾਂ ਮਾੜਾ ਮਾੜਾ, ਗਲਤ ਪੜ੍ਹਨਾ ਹੀ ਮੈਂ ਤਾਂ ਆਉਂਦਾ ਤਾਂ ਹੈ ਨਹੀਂ, ਬੁੜਾ ਤਾਂ ਆਉਂਦਾ ਨਹੀਂ, ਮੈਂ ਕਿਵੇਂ ਪੜ੍ਹ ਲੈਂਦਾ ਉਹਨੂੰ?
ਹਾਂ।
ਇੱਕ ਬੰਦਾ ਮੇਰਾ ਬੜਾ ਸਿਆ- ਸਿਆਣਾ ਸੀ, ਉਹ ਭਰਪੂਰ ਸਿੰਘ ਸੀ ਪੇਟੀਆਂ ਵਾਲਾ।
ਠੀਕ ਹੈ ਜੀ।
ਮੈਨੂੰ ਕਹਿੰਦਾ ਯਾਰ ਕਿਸੇ ਲੜ ਲੱਗ, ਗਲਤ ਬਾਣੀ ਨਾ ਪੜ।
ਹਾਂ।
ਮੈਂ ਕਿਹਾ ਯਾਰ ਮੈਂ ਲੜ ਕਿਹਦੇ ਲੱਗਾ?
ਹੂੰ।
ਕਹਿੰਦਾ ਲੜ ਲੱਗ, ਮੈਂ ਕਿਹਾ ਉਹਦੇ ਲੜ ਲਾਈ ਜਿਹੜਾ ਪੂਰਾ ਚੰਡਿਆ ਹੋਵੇ ਬੰਦਾ, ਕਿਤੇ ਕੱਚੇ ਪਿੱਲੇ ਦੇ ਮਗਰ ਨਾ ਮੈਨੂੰ ਲਾ ਦੇ, ਕੱਲ ਨੂੰ ਮੈਨੂੰ ਵੀ ਅਗਲਾ ਗਾਲਾਂ ਕੱਢੀ ਜਾਵੇ ਵੀ ਤੂੰ ਯਾਰ ਕੀ ਸਿੱਖਿਆ ਤਾਂ ਕੀ ਪੜ੍ਹਿਆ।
ਹਾਂ। ਹਾਂ, ਗੁਰੂ ਵਾਲਾ ਹੋਵੇ।
ਜੇ ਕੋਈ ਕੰਮ ਸਿੱਖਣਾ, ਵਧੀਆ ਬੰਦੇ ਕੋਲੋਂ ਸਿੱਖੋ।
ਹਾਂ।
ਮਾੜੇ ਕੋਲੋਂ ਸਿੱਖਣ ਦੀ ਕੋਈ ਲੋੜ ਨਹੀਂ, ਚਾਹੇ ਮੁਫਤ ਕਰ ਲਓ ਅਗਲੇ ਦਾ।
ਬਿਲਕੁਲ।
ਹੈਂ? ਚੱਲ ਭਾਈ ਜਿਆਦਾ ਦੇਖ ਲਾ, ਮੈਂ ਕਿਹਾ- ਕਹਿੰਦਾ ਵੀ ਆਪਣੇ ਬਾਬਾ ਲਾਲ ਸਿੰਘ ਆ ਗੁਰਦੁਆਰੇ, ਉਹਦੇ ਕੋਲ ਵਗ ਜਾ। ਮੈਂ ਉਹਦੇ ਕੋਲ ਗਿਆ, ਜਾ ਕੇ ਮੈਂ ਉਹਨੂੰ ਕਿਹਾ ਬਾਬਾ ਮੈਨੂੰ ਪੜ੍ਹਾ ਦੇ। ਕਹਿੰਦਾ ਵੀ ਹੁਣ ਨਹੀਂ ਮੈਂ ਤੈਨੂੰ ਪੜ੍ਹਾ ਸਕਦਾ।
ਬਿਲਕੁਲ।
ਹੁਣ ਤੂੰ ਬੁੜਾ ਹੋ ਗਿਆ, ਤੇਰੀ ਜੀਭ ਉਲਟਣੀ ਨਹੀਂ ਹੈਗੀ।
ਠੀਕ ਆ।
ਮੈਂ ਕਿਹਾ ਨਾ ਵੀ ਇੱਕ ਮੇਰਾ ਹੋਰ ਸੀ ਪੱਗ ਵੱਟ ਭਾਈ, ਉਹ ਉਹ ਮੇਰੇ ਨਾਲ ਤਕੜਾ ਜਵਾਨ ਸੀ ਉਹ।
ਠੀਕ ਆ। ਹੂੰ।
ਚੱਲ ਉਹ ਵੀ ਭਾਈ ਦੇ ਲੱਗ ਗਿਆ, ਕਹਿੰਦਾ ਵੀ ਚੱਲ ਮੈਂ ਵੀ ਪੜੂੰਗਾ। ਮੈਂ ਭਾਈ ਗਿਆ ਉਹਦੇ ਕੋਲ, ਬਾਬੇ ਨੇ ਜਵਾਬ ਦੇ ਦਿੱਤਾ, ਸਾਨੂੰ ਦੋਨਾਂ ਨੇ ਜਵਾਬ ਦਿੱਤਾ।
ਹਾਂ।
ਕਹਿੰਦਾ ਵੀ ਤੁਸੀਂ ਪੜ੍ਹ ਨਹੀਂ ਸਕਦੇ, ਬੁੜੇ ਹੋ ਗਏ, ਕਹਿੰਦਾ ਹੁਣ ਤੁਹਾਡੀ ਜੀਭ ਨਹੀਂ ਉਲਟਣੀ ਹੈਗੀ।
ਹਾਂ।
ਮੈਂ ਕਿਹਾ ਮੇਰੇ ਭਾਈ ਵੀ ਕਹਿੰਦਾ ਤੇਰੀ ਜੀਭ ਨਹੀਂ ਉਲਟਣੀ ਹੈਗੀ, ਮੈਂ ਇਹ ਵੀ ਕਹੀ ਜਾਂਦਾ ਤੇਰੀ ਜੀਭ ਨਹੀਂ ਉਲਟਣੀ, ਮੈਂ ਇਹਦੀ ਕਿਹੜੀ ਜੀਭ ਹੈ ਜਿਹੜੀ ਉਲਟਣੀ ਨਹੀਂ ਹੈਗੀ?
ਹਾਂ।
ਹੈਂ, ਤੇ ਮੈਂ ਉਹਨੂੰ ਦੁੱਧ ਪਾਉਣ ਲੱਗ ਗਿਆ ਅੱਧਾ ਕਿਲੋ।
ਹਾਂ।
ਅੱਧਾ ਕਿਲੋ ਮੈਂ ਦੁੱਧ ਉਹਦੇ ਗੜਵੀ ਚ ਪਾਇਆ ਕਰਾਂ, ਭੱਜਿਆ ਕਰਾਂ।
ਠੀਕ ਆ।
ਜਦ ਉਹਨੇ ਪੰਜ ਚਾਰ ਦਿਨ ਪੀਤਾ, ਫਿਰ ਲੱਗ ਗਿਆ ਕਹਿਣ ਆ ਜਾ ਆ ਜਾ, ਐਂ ਬੋਲ ਲੈਂਦਾ ਹੁਣ, ਆ ਜਾ ਆ ਜਾ, ਪਹਿਲਾਂ ਪੜ੍ਹਦਾ। ਮੈਂ ਕਿਹਾ ਮੈਂ ਤਾਂ ਪੱਠੇ ਵੱਢਣੇ, ਮੈਂ ਨਹੀਂ ਪੜ੍ਹਨਾ ਹੁਣ।
ਹਾਂ।
ਉਹ ਆ ਜਾ ਆ ਜਾ ਪੜ੍ਹਦਾ। ਭਾਈ ਮੈਂ ਪੜ੍ਹਨ ਲੱਗ ਗਿਆ, ਪੜ੍ਹਦਾ ਪੜ੍ਹਦਾ ਤੇ ਇੱਕ ਜਿਹੜਾ ਮੇਰਾ ਦੂਜਾ ਪੜ੍ਹਦਾ, ਕਹਿੰਦਾ ਤੂੰ ਮੈਨੂੰ ਕਹਿੰਦਾ ਤੂੰ ਪੜ੍ਹ ਜਾਏਗਾ ਪਰ ਇਹ ਨਹੀਂ ਪੜ੍ਹ ਸਕਦਾ, ਕਹਿੰਦਾ ਇਹਦਾ ਮਾਸਟਰ ਆ।
ਰਹਿ ਨਾ ਮੇਰਾ ਮਾਸਟਰ ਮੈਨੂੰ ਪੜਾਉਣ ਆ ਗਿਆ, ਤੂੰ ਇਹ ਨਹੀਂ ਕਹਿ ਪੜ੍ਹਦਾ, ਤੂੰ ਪੜ੍ਹ ਜਾਏਗਾ।
ਹਾਂ ਹਾਂ
ਆ ਦੇ ਲਾ, ਮੈਂ ਹੁਣ ਦਸਵੀਂ ਦੀ ਬਾਣੀ ਪੜ੍ਹਦਾ, ਸਾਰਾ ਉਹਦਾ ਆਦਿ ਗ੍ਰੰਥ ਪੜ੍ਹਦਾ, ਮੈਂ ਸਾਰੀ ਬਾਣੀ ਪੜ੍ਹਦਾ ਪੂਰਾ ਪੂਰਾ।
ਠੀਕ ਆ, ਠੀਕ ਆ।
ਮਹਾਰਾਜ ਬੜੀ ਕਿਰਪਾ ਕੀਤੀ।
ਪਹਿਲਾਂ ਅਨਪੜ੍ਹ ਸੀਗੇ ਪਹਿਲਾਂ ਤੁਸੀਂ ਜਮਾਂ ਜਮਾਂ ਅੰਗੂਠਾ।
ਮੈਂ ਕਿਹਾ ਅੰਗੂਠਾ ਸਾਹਿਬ ਨੌ ਤਾਂ ਮੈਂ ਹਜਮ ਨਹੀਂ ਪਾਉਂਦਾ ਆਪਣਾ, ਅੰਗੂਠਾ ਹੀ ਲਾਉਣਾ, ਮੇਰਾ ਅੰਗੂਠਾ ਹੀ ਚੱਲਦਾ ਬਸ।
ਠੀਕ ਆ, ਠੀਕ ਆ,
ਉਹ ਲਿਖ ਲਿਖ ਸਕਦਾ ਜੇ ਮੈਂ ਲਿਖਣ ਤੇ ਆਵਾਂ, ਬਸ ਬਾਣੀ ਪੜ੍ਹਦਾ, ਸਾਰੀ ਬਾਣੀ ਪੜ੍ਹਦਾ।
ਪਰ ਬਾਣੀ ਪੜ੍ਹ ਲੈਂਦੇ ਹੋ।
ਸੁਣਾਵਾਂ ਥੋੜੀ ਬਾਣੀ ਪੜ੍ਹ ਕੇ ਸੁਣਨੀ ਹੈ?
ਦੇਖੋ ਕਿਰਪਾ ਵਾਹਿਗੁਰੂ ਦੀ। ਦੇਖੋ ਸੁਣਾ ਦਿਓ ਜੀ, ਸੁਣਾਓ ਸੁਣਾਓ।
ਹੈਂ, ਸੁਣਾਉਣਾ ਫਿਰ ਥੋੜੀ ਜਿਹੀ।
ਹਾਂ
ਲੱਗ ਲੜ ਲੱਗੋ, ਸਭ ਦੇ ਲੜ ਲੱਗੋ ਪੁੱਤ, ਇਹਨਾਂ ਦੇ ਮਗਰ ਨਹੀਂ ਲੱਗਣਾ ਕਿਸੇ ਦੇ, ਬਸ
ਹਾਂ, ਨਾ ਨਾ ਗੁਰੂ ਦੇ ਮਗਰ ਲੱਗ।
ਮੜੀਆਂ ਮਸਾਈਆਂ ਮਗਰ ਨਹੀਂ ਲੱਗਣਾ ਹੈਗਾ। ਮੜੀਆਂ ਮਸਾਈਆਂ ਆਪਾਂ ਨੂੰ ਕੀ ਦੇ ਦੇਣਗੀਆਂ?
ਬਿਲਕੁਲ ਬਿਲਕੁਲ, ਨਾ
ਇਹਦੇ ਵਿੱਚ ਰੱਬ ਵਸਦਾ, ਇਹ ਆ ਰੂਹਾਂ ਦੇ ਵਿੱਚ ਰੱਬ ਵਸਦਾ, ਚਾਹੇ ਕੋਈ ਰੋਡਾ ਚਾਹੇ ਕੋਈ ਭੋਡਾ, ਪਰ ਰੱਬ ਦੇ ਵਿੱਚ ਹੈਗਾ, ਰੱਬ ਹੈਗਾ।
ਬਿਲਕੁਲ ਰੂਹਾਂ 'ਚ। ਹਾਂ, ਰੱਬ ਹੈਗਾ।
ਅੱਜ ਨਾ ਕੱਲ ਨੂੰ ਮੈਂ ਵੀ ਇਹੋ ਜਿਹੀ ਹੁੰਦਾ ਸੀ ਪਹਿਲਾਂ।
ਬਿਲਕੁਲ ਬਿਲਕੁਲ, ਵੱਡੀ ਗੱਲ ਹੈ।
ਜੇ ਹੁਣ ਆਪਾਂ ਕਹਦੇ ਵੀ ਲੋ ਬਣ ਤੂੰ ਹੁਣ ਐਡੀ ਬਣ ਬਣ ਜੂ, ਕੋਈ ਸਮਾਂ ਆਊਗਾ ਉਹ ਵੀ ਬਣ ਜੂਗਾ।
ਬਣ ਜੂ, ਬਣਿਆ ਹੀ ਆ, ਸਹੀ ਗੱਲ।
ਹੈਂ, ਮੈਂ ਵੀ ਬਣਿਆ ਹੀ ਆ, ਐ ਕੋਈ ਸਮਾਂ ਆਉਂਦਾ ਪੁੱਤ। ਇਹ ਯਾਨੀ ਬਾਣੀ ਪੜ੍ਹੇ ਵਧੀਆ। ਤੇ ਹੁਣ ਮੈਂ ਤੈਨੂੰ ਜਾਪ ਜੀ ਸਾਹਿਬ ਕਰਾਉਣਾ ਚੰਗਾ ਕਰਦਾ ਜਾਪ ਸਾਹਿਬ ਆਪਾਂ ਫੇਰ ਕਰ ਲਾਂਗੇ ਕਿਤੇ।
ਵਾਹਿਗੁਰੂ
ਜਪਜੀ ਸਾਹਿਬ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ।
ਵਾਹਿਗੁਰੂ।
ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਵਤਾਰ। ਦੇਖ ਕਿੱਡਾ ਵੱਡਾ ਵਚਨ, ਜੇ ਲਾਇ ਰਹਾ ਲਵਤਾਰ, ਪਰ ਲਾਉਣੀ ਪਊਗੀ ਆਪਾਂ ਨੂੰ, ਇਹ ਰੂਹ ਦਾ ਲਾਉਣੀ ਪਊਗੀ ਇਹ ਪਾਸੇ।
ਵਾਹਿਗੁਰੂ।
ਲਾਇ ਰਹਾ ਲਵਤਾਰ। ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ। ਜਿੰਨਾ ਮਰ ਜਾ ਪਰ ਮੰਨ ਲਾ ਆਪਣੀ ਭੁੱਖ ਉਤਰਦੀ ਨਹੀਂ ਹੈਗੀ। ਉਹ ਕਹੂਗਾ ਮੈਨੂੰ ਉਹ ਵੀ ਦੋ ਵੀ ਗਿਆ, ਆਹ ਵੀ ਗਿਆ ਗਿਆ, ਇੱਧਰ ਇੱਥੇ ਵੀ ਮਿਲ ਜਾਏ, ਇੱਧਰ ਵੀ ਪੈਸੇ ਆ ਜਾਣ।
ਬਿਲਕੁਲ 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 ਬਿਲਕੁਲ,
ਪੈਸਿਆਂ ਦੀ ਭੁੱਖ ਆਪਾਂ ਨੂੰ ਕਿਸੇ ਨੂੰ ਉਤਰਦੀ ਨਹੀਂ ਹੈਗੀ।
ਉਤਰਦੀ ਨਹੀਂ।
ਹੈਂ, ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ, ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਜਿੰਨੀਆਂ ਮਰਜ਼ੀ ਆਪਣੇ ਕੋਲ ਸਿਆਣਪਾਂ ਹੋਣ, ਆਪਣੀ ਨਾਲ ਕੋਈ ਨਹੀਂ ਜਾਂਦੀ ਹੈਗੀ।
ਠੀਕ ਹੈ ਜੀ।
ਸਹਿਸ ਸਿਆਣਪਾਂ ਲੱਖ ਹੋਏ ਇੱਕ ਨਾ ਚੱਲੇ ਨਾਲ। ਹੈਂ, ਅੱਖਾਂ ਚਮਕਾ ਰਿਹਾ ਪੈਂਦਾ ਇੱਧਰੋਂ। ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ, ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕਿਵ ਕਿਵ ਕੂੜੇ ਟੁੱਟੇ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ ਹੁਕਮ ਨਾ ਕਿਹਾ ਜਾਈ, ਹੁਕਮੀ ਹੋਵਨ ਜੀ ਹੁਕਮ ਮਿਲੇ ਵਡਿਆਈ। ਹੁਕਮੀ ਉੱਤਮ ਨੀਚ ਹੁਕਮ ਲਿਖ ਸੋ ਪਾਈਐ, ਇਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਭਵਾਈਐ। ਇੱਕ ਹੁਕਮੀ ਸਦਾ ਭਵਾਈਐ।
ਵਾਹ,
ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਸਾਰਾ ਕੁਝ ਹੁਕਮ ਦੇ ਵਿੱਚ ਆ ਪੁੱਤ, ਕੋਈ ਕੁਛ ਕਹੀ ਜਾਵੇ, ਆਪਾਂ ਹੁਕਮ ਦੇ ਬਗੈਰ ਇੱਕ ਸਾਹ ਨਹੀਂ ਲੈ ਸਕਦੇ।
ਹੁਕਮ ਦੇ ਵਿੱਚ, ਹੁਕਮ ਦੇ ਵਿੱਚ ਚੱਲਦਾ, ਹੱਥ ਦੇ ਵਿੱਚ ਅਕਾਲ।
ਸਾਰਾ ਕੁਝ ਅਕਾਲ ਪੁਰਖ ਦੇ ਹੱਥ ਦੇ ਵਿੱਚ ਆ, ਆਪਣੇ ਹੱਥ ਦੇ ਵਿੱਚ ਕੁਛ ਨਹੀਂ ਹੈਗਾ।
ਬਿਲਕੁਲ ਜੀ।
ਬਹੁਤ ਕੁਛ ਕਹਿੰਦੇ ਨੇ ਲੋਕ, ਪਰ ਪਰ ਆਪਾਂ ਨੂੰ ਸਮਝ ਨਹੀਂ ਹੁੰਦੀ ਹੈਗੀ।
ਨਾ ਨਾ,
ਜੇ ਬੰਦਾ ਇਹ ਬਾਣੀ ਜਿਵੇਂ ਪੜ੍ਹਦਾ ਹੋਵੇ ਬੰਦਾ, ਜੇ ਉਹਨੂੰ ਸਮਝ ਲਵੇ ਬਸ ਪਾਰ ਤਾਂ ਰਹੀ ਹੈ।
ਹੂੰ ਹੂੰ,
ਇਹਦਾ ਲੱਭ ਵੀ ਚੱਲੀ ਜਾਂਦੇ ਨਾ ਮੁੱਕੇ ਨਾ ਮਕਾਏ ਨੇ ਕੋਈ ਉਹਨਾਂ ਨੂੰ ਕੋਈ ਮੁਕਾਉਣਾ ਜੰਮਿਆ ਨਹੀਂ ਹੈ।
ਹਾਂ ਹਾਂ, ਬੰਦਾ ਆਪ ਹੀ ਸਾਰਾ ਕੁਝ ਬਣ ਕੇ ਬੈਠ ਜਾਂਦਾ।
ਹਾਂ, ਬੰਦਾ ਕਹੇ ਮੈਂ ਰੱਬ ਹਾਂ, ਰੱਬ ਰੱਬ ਨੂੰ ਕਹ ਰੱਬ ਆਪਾਂ ਰੱਬ ਦਾ ਜਿਹੜਾ ਬੱਚੇ ਤੇਰੇ ਤੇਰੇ ਵਿੱਚ ਬੈਠਾ ਉਹਨੂੰ ਲੱਭ ਵੀ ਕਿੱਥੇ ਆ।
ਮੈਂ ਰੱਬ, ਹਾਂ, ਰੱਬ ਤੇਰੇ ਅੰਦਰ ਹੈਗਾ ਪਰ ਪਰ ਤੈਨੂੰ ਲੱਭਣਾ ਪੈਣਾ। ਹਾਂ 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 ਹਾਂ
ਕਬੀਰਾ ਕਹਿੰਦਾ ਰੋਜ਼ ਖੋਜ, ਹਰ ਰੋਜ਼ ਖੋਜ ਮਨ ਨੂੰ, ਹਰ ਰੋਜ਼ ਕਹਿੰਦਾ ਕਹਿੰਦਾ ਤੇਰੀ ਪਰੇਸ਼ਾਨੀ ਦੂਰ ਹੋਵੇ, ਜਿਹੜੀ ਪਰੇਸ਼ਾਨੀ ਹੈ ਤੇਰੀ ਦੂਰ ਹੋ ਜਾਣੀ ਆ।
ਹਾਂ, ਦੂਰ ਹੋਵੇ
ਹਾਂ, ਦੂਰ ਹੋ ਜਾਣੀ ਹੈ, ਜੇ ਤੂੰ ਉਹਨੂੰ ਰੋਜ਼ ਖੋਜੇਗਾ, ਪਰ ਖੋਜਣਾ ਪੁੱਤ ਔਖਾ ਬਹੁਤ ਆ।
ਫੇਰ ਮਸਤੀ 'ਚ ਰਹੇਗਾ।
ਹੈਂ, ਹਾਂ।